ਭਗਵੰਤ ਮਾਨ ਨੇ ਜੋ ਜ਼ੋਰ ਲਾਉਣਾ ਲਾ ਲੇ।
ਲੈ, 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 ਲੈ।
ਅਸੀਂ ਜੇਲ੍ਹਾਂ 'ਚ ਜਾਣ ਨੂੰ ਤਿਆਰ ਬੈਠੇ ਆਂ।
ਓ ਵਾਹ। ਸੁਖਜਿੰਦਰ ਸਿੰਘ ਰੰਧਾਵਾ, ਕੀ ਕਰ ਕੀ ਰਿਹਾ? ਕਿਆ ਬਾਤ।
ਤੇ ਮੈਂ ਉਹਨੂੰ ਵੀ ਕਹਿਣਾ, ਤੇਰੇ 3 ਸਾਲ ਰਹਿ ਗਏ, ਮਾਲਸ਼ ਕਰਾ ਲਾ।
ਨਹੀਂ, ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ ਸੁਖਜਿੰਦਰ ਸਿੰਘ ਰੰਧਾਵਾ ਜੀ, ਕੀ ਆ ਖੱਲੀਆਂ ਹੀ ਪਾਉਣੀਆਂ ਭਗਵੰਤ ਮਾਨ ਦੇ? ਸੁਖਜਿੰਦਰ ਸਿੰਘ ਰੰਧਾਵਾ, ਤੁਸੀਂ ਸਾਰਿਆਂ ਨੇ ਮਾਲ ਮਲਾਈਆਂ ਹੀ ਖਾਧੀਆਂ, ਪੰਜਾਬ ਬਾਰੇ ਸੋਚਿਆ ਨਹੀਂਗਾ। ਜੇ ਗੱਲ ਧੱਕੇ ਦੀ ਹੋ ਰਹੀ ਆ ਤਾਂ ਤੇਰੇ ਮੁੰਡੇ ਨੇ ਜਲਾਲਾਬਾਦ ਦਾ ਇੱਕ ਮੁੰਡਾ ਕੁੱਟਿਆ ਸੀ ਬੂਟਾਂ ਦੇ ਨਾਲ। ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਾ ਘਰੇ ਨੰਗ ਆਏ, ਸਵਾਹ ਲਿਆਏ ਛਾਣ ਕੇ। ਸੁਖਜਿੰਦਰ ਸਿੰਘ ਰੰਧਾਵਾ, ਹੁਣ ਜਰਾ ਆਪਦੇ ਕੰਨ ਤੋਂ ਪੱਗ ਦਾ ਲੜ ਚੱਕ ਲਾ, ਤੈਨੂੰ ਤੇਰੀਆਂ ਗੱਲਾਂ ਦੇ ਜਵਾਬ ਦੇਣ ਲੱਗਿਆ। ਉਦੋਂ ਪਹਿਲਾਂ ਮੈਂ ਲੋਕਾਂ ਨੂੰ ਦੱਸ ਦੇਵਾਂ ਕਿ ਇਹ ਕੀ ਕਹਿ ਰਿਹਾ ਸੀ। ਇਹਦੇ ਅੱਜ ਤੋਂ ਕੁਝ ਦਿਨ ਪਹਿਲਾਂ ਦੇ ਬਿਆਨ ਆ, ਇੱਥੇ ਇਕੱਠ ਕੀਤਾ ਸੀ। ਉਹ ਬਿਆਨਾਂ ਦੇ ਵਿੱਚ ਕੀ ਕਹਿ ਰਿਹਾ? ਭਗਵੰਤ ਮਾਨ ਨੂੰ ਕਹਿ ਰਿਹਾ ਕਿ ਦੇ ਸਾਨੂੰ ਜੇਲ੍ਹਾਂ ਦੇ ਵਿੱਚ, ਨਹੀਂ ਅਸੀਂ ਡਰਦੇ ਗੇ, ਸਾਨੂੰ ਕੋਈ ਡਰ ਨਹੀਂ, ਜੇਲ੍ਹਾਂ 'ਚ ਬੰਦੇ ਹੀ ਜਾਂਦੇ ਹੁੰਦੇ ਆ। ਆਖੇ ਭਗਵੰਤ ਮਾਨ, ਤੂੰ ਆਪਦੇ ਪਿੰਡੇ ਦੇ 3 ਸਾਲ ਰਹਿ ਗਏ ਆ, ਤੂੰ ਹੁਣ ਪਿੰਡੇ ਦੀ ਮਾਲਸ਼ ਮੂਲਸ਼ ਕਰਾ ਲਾ ਤੇ ਅਸੀਂ ਪੁੱਠੀਆਂ ਖੱਲੀਆਂ ਪਾਉਣੀਆਂ। ਪਿੱਛੋਂ ਆਈ ਜਾਂਦੀ ਆ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਇਹ ਕੋਈ ਜੈਕਾਰੇ ਵਾਲੀ ਗੱਲ ਹੈਗੀ ਆ? ਹੁਣ ਸੁਖਜਿੰਦਰ ਸਿੰਘ ਰੰਧਾਵਾ, 3 ਸਾਲ ਆਮ ਪਾਰਟੀ ਦੇ ਪੂਰੇ ਹੋ ਜਾਣਗੇ, ਕਹਿਣ ਤੋਂ ਭਾਵ ਉਦੋਂ ਬਾਅਦ ਰਾਜ ਤੇਰਾ ਫੇਰ ਆ ਜਾਊਗਾ ਤੇ ਤੂੰ ਉਹਦੇ ਖੱਲੀਆਂ ਪਾਉਣੀਆਂ। ਅੱਛਾ, ਤੂੰ ਦੁਬਾਰਾ ਸਰਕਾਰ ਬਣਾਏਗਾ ਤੇ ਬਸ ਖੱਲੀਆਂ ਹੀ ਪਾਉਣੀਆਂ ਭਗਵੰਤ ਮਾਨ ਦੇ। ਤੇ ਆ ਜਿਹੜੇ ਨੌਜਵਾਨ ਦੋ ਡੰਗ ਦੀ ਰੋਟੀ ਪਿੱਛੇ ਮਰਦੇ ਫਿਰਦੇ ਆ, ਇਹਨਾਂ ਨੂੰ ਕੀ ਵਿਖਾਏਗਾ ਹੱਸ ਕੇ? ਕੀ ਵਿਖਾਏਗਾ? ਸੁਖਜਿੰਦਰ ਸਿੰਘ ਰੰਧਾਵਾ, ਕੀ ਕਰ ਕੀ ਰਿਹਾ? ਇਹ ਨਾਲ ਕੀ ਭਲਾ ਹੋ ਜਾਊਗਾ? ਫਿਰ ਇਹਦੇ ਵਿੱਚ ਕੀ ਗੱਲਾਂ ਸੁਣ ਹੀ ਲਓ, ਫਿਰ ਕਰਦੇ ਗੱਲ ਤਾਂ।
ਭਗਵੰਤ ਮਾਨ ਨੇ ਜੋ ਜ਼ੋਰ ਲਾਉਣਾ ਲਾ ਲੇ।
ਲੈ, ਲੈ, ਲੈ।
ਅਸੀਂ ਜੇਲ੍ਹਾਂ 'ਚ ਜਾਣ ਨੂੰ ਤਿਆਰ ਬੈਠੇ ਆਂ।
ਓ ਵਾਹ, ਕਿਆ ਬਾਤ।
ਤੇ ਮੈਂ ਉਹਨੂੰ ਵੀ ਕਹਿਣਾ, ਤੇਰੇ 3 ਸਾਲ ਰਹਿ ਗਏ, ਮਾਲਸ਼ ਕਰਾ ਲਾ, ਖੱਲੀਆਂ ਬੜੀਆਂ ਪੁੱਠੀਆਂ ਪਾਵਾਂਗੇ।
ਲੈ, ਲੈ।
ਮੇਰੇ ਕੋਲ ਜੇਲ੍ਹ ਮਹਿਕਮਾ ਹੀ ਰਿਹਾ।
ਵਾਹ, ਲੈ। ਨਹੀਂ, ਹੁਣ ਮੈਨੂੰ ਤੁਸੀਂ ਇੱਕ ਗੱਲ ਦੱਸੋ ਸੁਖਜਿੰਦਰ ਸਿੰਘ ਰੰਧਾਵਾ ਜੀ, ਕੀ ਆ ਖੱਲੀਆਂ ਹੀ ਪਾਉਣੀਆਂ ਭਗਵੰਤ ਮਾਨ ਦੇ? ਚਿੱਟਾ ਚੁੱਟਾ ਬੰਦ ਨਹੀਂ ਕਰਾਉਣਾ ਪੰਜਾਬ ਦੇ ਵਿੱਚੋਂ? ਆ ਨਸ਼ਾ ਨੁਸ਼ਾ ਜਿਹੜਾ ਸ਼ਰੇਆਮ ਵਿਕਦਾ, ਇਹ ਬੰਦ ਨਹੀਂ ਕਰਾਉਣਾ? ਆ ਜਿਹੜਾ ਆਏ ਦਿਨ ਸਾਡੇ ਨੌਜਵਾਨ ਸੱਤ ਸਮੁੰਦਰੋਂ ਪਾਰ ਜਾਈ ਜਾਂਦੇ ਆ, ਇਹਨਾਂ ਨੂੰ ਇੱਥੇ ਨਹੀਂ ਰੱਖਣਾ? ਕੋਈ ਰੁਜ਼ਗਾਰ ਨਹੀਂ ਚਲਾਉਣਾ ਇੱਥੇ? ਕੋਈ ਸਿਹਤ ਦਾ ਪ੍ਰਬੰਧ ਨਹੀਂ ਕਰਨਾ? ਕੋਈ ਮੈਨੂੰ ਦੱਸੋ, ਇਹ ਕੀ ਕੋਈ ਸਿਹਤ ਦਾ ਪ੍ਰਬੰਧ, ਕੋਈ ਸਿੱਖਿਆ ਦਾ ਪ੍ਰਬੰਧ ਨਹੀਂ ਕਰਨਾ? ਕੀ ਡਰਾਵੇ ਜੇ ਦੇਈ ਜਾਂਦੇ ਆ ਤੁਸੀਂ? ਆ ਇਕੱਠ ਕੀਤੇ ਇੰਨੇ ਇੰਨੇ ਇਕੱਠ ਕਰਕੇ ਤੁਸੀਂ ਇੱਕ ਦੂਜੇ ਨੂੰ ਡਰਾਵੇ ਪਾਉਂਦੇ ਆ। ਆਖੇ ਆ ਰਿਹਾ ਆਸ਼ੂ ਬੈਠਾ ਇੱਥੇ, ਇਹ ਤਾਂ ਆਂਹਦਾ ਸੀ ਜਿਹੜਾ ਉਹਦੀ ਮੁਲਾਕਾਤ ਤੇ ਜਾਂਦਾ ਰਿਹਾ, ਉਹਨੂੰ ਜੇਲ੍ਹਾਂ 'ਚ ਸਿੱਟ ਦਾਂਗੇ। ਤੇ ਆ ਬੈਠਾ ਆਸ਼ੂ, ਤੇਰੀ ਮੁਲਾਕਾਤ ਤੇ ਅਸੀਂ ਇਸੇ ਨੂੰ ਘੱਲਣਾ। ਉਹ ਛੱਡ ਭਰਾਵਾ ਸੁਖਜਿੰਦਰ ਸਿੰਘ ਰੰਧਾਵਾ, ਜੇ ਗੱਲ ਧੱਕੇ ਦੀ ਹੋ ਰਹੀ ਆ ਤਾਂ ਤੇਰੇ ਮੁੰਡੇ ਨੇ ਜਲਾਲਾਬਾਦ ਦਾ ਇੱਕ ਮੁੰਡਾ ਕੁੱਟਿਆ ਸੀ ਬੂਟਾਂ ਦੇ ਨਾਲ, ਉਸ ਮਸਲੇ ਤੇ ਤੂੰ ਜਮਾਂ ਸੌਂ ਗਿਆ ਸੀ, ਕਿਹੜੀ ਗੱਲੋਂ ਨਹੀਂ ਉੱਠਿਆ ਦੱਸ ਅੱਜ। ਉਹ ਤੇਰਾ ਰਾਜ ਰਿਹਾ ਸੁਖਜਿੰਦਰ ਸਿੰਘ ਰੰਧਾਵਾ, ਤੇ ਆਹ ਲੋਕ ਭੁੱਖੇ ਮਰਦੇ ਰਹੇ ਆ। ਜੇ ਤੂੰ ਚੰਗਾ ਹੁੰਦਾ ਤਾਂ ਲੋਕ ਨਵੀਂ ਸਰਕਾਰ ਨਹੀਂ ਬਣਾਉਂਦੇ ਸੀ। ਸੁਖਜਿੰਦਰ ਸਿੰਘ ਰੰਧਾਵਾ, ਤੁਸੀਂ ਸਾਰਿਆਂ ਨੇ ਮਾਲ ਮਲਾਈਆਂ ਹੀ ਖਾਧੀਆਂ, ਪੰਜਾਬ ਬਾਰੇ ਸੋਚਿਆ ਨਹੀਂਗਾ। ਆਖੇ ਜਿਹੜੇ ਹੁਣ ਪ੍ਰਧਾਨ ਸਾਹਿਬ congress ਨੂੰ ਛੱਡ ਕੇ ਗਏ ਆ, ਉਹ ਆਪਾਂ ਪਾਰਟੀ 'ਚ ਨਹੀਂ ਲਿਆਉਣਾ, ਲੋਕਾਂ ਨੇ ਸਾਡੀ ਇੰਨੀ ਕੁ ਇਨਸਲਟ ਕਰਨੀ ਆ, ਲੋਕਾਂ ਨੇ ਸਾਡਾ ਇੰਨਾ ਕੁ ਵਿਰੋਧ ਕਰਨਾ, ਛੱਡ ਗੱਲਾਂ ਦਿਓ। ਤੇ ਹੁਣ ਤੁਸੀਂ ਲਿਆਂਦੇ ਨਹੀਂ, ਉਹ ਵੇਰਕਾ ਵਰਗੇ ਆਏ ਨਹੀਂ ਤੁਹਾਡੇ ਵਿੱਚ ਦੁਬਾਰਾ। ਉਹ ਛੱਡ ਯਾਰ, ਕਿਹੜੀਆਂ ਗੱਲਾਂ ਕਰਦੇ ਆ, ਤੁਹਾਡੇ ਕਿਹੜੇ ਬਿਆਨਾਂ ਜਵਾਬ ਦੇਣ ਲੱਗ ਗਏ। ਫਿਰ ਆਖੇ ਜਿਹੜੇ ਖਾਲਿਸਤਾਨੀ ਸੀ, ਅਸੀਂ ਕਿੰਨਾ ਵਿਰੋਧ ਕੀਤਾ, ਨਾ ਅਸੀਂ ਅੱਜ ਸਮਰਥਕ ਕਰਦੇ ਜੇ, ਨਾ ਅਸੀਂ ਕੱਲ੍ਹ ਸਮਰਥਕ ਕਰਦੇ ਆ, ਫਲਾਨਾ ਢਿਮਕਾ ਉਰਾਂ ਪੁਰਾਂ ਦੀਆਂ। ਮੈਂ ਕੋਈ ਖਾਲਿਸਤਾਨ ਦੀ ਇੱਥੇ ਸਪੋਰਟ ਨਹੀਂ ਕਰਦਾ, ਨਾ ਮੈਂ ਪੰਨੂਆਂ ਵਰਗਿਆਂ ਦੀ ਸਪੋਰਟ ਕਰਦਾ, ਪਰ ਮੈਂ ਇੱਕ ਗੱਲ ਦਾ ਜਵਾਬ ਪੁੱਛਦਾ ਕਿ 1984 ਦੇ ਵੇਲੇ ਜਿਹੜੀ ਤੁਸੀਂ ਆਪਦੀਆਂ ਪੱਗਾਂ ਤਾਂ ਬੰਨ੍ਹ ਲਈਆਂ ਸਿਰ ਤੇ, ਤੁਸੀਂ ਆਪਦੇ ਆਪ ਨੂੰ ਸਿੱਖਾਂ ਦੇ ਪੁੱਤ ਤਾਂ ਕਹਿੰਦੇ ਆ, ਤੁਸੀਂ ਕਹਿੰਦੇ ਤਾਂ ਹੈ ਕਿ ਅਸੀਂ ਜੱਟਾਂ ਦੇ ਪੁੱਤ, ਅਸੀਂ ਸਿੱਖਾਂ ਦੇ ਪੁੱਤ ਆ, ਪਰ ਜਿਹੜੇ ਆ ਗੁਰੂ ਸਾਹਿਬ ਦੀ, ਇੱਕ ਤਾਂ ਤੁਸੀਂ ਰੌਲਾ ਪਾਉਂਦੇ ਸੀ ਨਾ ਬੇਅਦਬੀ ਦਾ, ਵੀ ਹਾਂਜੀ ਆਏਂ ਹੋ ਗਿਆ, ਆਹ ਹੋ ਗਿਆ। ਉਹ ਭਰਾਵਾ, ਜਿਹੜੀ ਤੁਹਾਡੇ ਵਾਲੀ ਪਾਰਟੀ ਨੇ ਆ ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ, ਤੁਸੀਂ ਉਹਨਾਂ ਪਾਰਟੀਆਂ ਦੀ ਬੱਲੇ ਬੱਲੇ ਕਰਦੇ ਫਿਰਦੇ ਆ। ਐਦੋਂ ਉੱਤੇ ਗੱਦਾਰ ਦਾ ਸ਼ਬਦ ਕਿਹਨੂੰ ਦਿੱਗੇ ਅਸੀਂ? ਅਸੀਂ ਆਖੇ ਭਗਵੰਤ ਮਾਨ ਤੇਰੇ ਖੱਲੀਆਂ ਪਾਉਣੀਆਂ, ਕੀ ਗੱਲ ਤੂੰ ਹਾਲਾ ਕੋਈ ਤੈਨੂੰ ਚੱਕੂਗਾ ਉਹ ਆ ਕੇ ਵੀ ਉਹਦੇ ਖੱਲੀ ਪੈ ਜਾਊਗੀ? ਆ ਵਾਹ ਭਰਾਵੋ, ਵਾਕਈ ਗੱਲ ਸਹੀ ਆ ਕਿ ਲੋਕ ਭੁੱਖੇ ਮਰਦੇ ਫਿਰਦੇ ਆ ਤੇ ਲੋਕਾਂ ਵਾਸਤੇ ਤਾਂ ਕੋਈ ਗੱਲ ਨਹੀਂ ਕਰਦਾ। ਕਰ ਲੂਗਾ 2000, 3000, 5000, 10,000 ਦਾ ਇਕੱਠ ਕਰਕੇ, ਹਰ ਪਿੰਡਾਂ ਚੋਂ ਬੱਸਾਂ ਭੇਜ ਕੇ ਇਕੱਠ ਕਰਕੇ, ਤੇ ਤੁਸੀਂ ਇੱਕ ਦੂਜੇ ਦੀਆਂ ਬੁਰਾਈਆਂ ਕਰਨ ਜੋਗਰੇ ਰਹਿ ਗਏ ਆ। ਕੀ congress ਦੇ ਵਿੱਚ ਆ ਪਿੰਡਾਂ ਦੇ ਵਿੱਚੋਂ congress ਦੇ ਲੀਡਰ ਮੁੱਕ ਗਏ ਆ? ਕੀ ਉਹਨਾਂ ਨੂੰ ਕੋਈ ਮਿਰਗੀ ਮੁਰਗੀ ਦਾ ਦੌਰਾ ਪਿਆ? ਮਾਫੀ ਚਾਹੁੰਦਾ ਜੇਕਰ ਗੱਲ ਗਲਤ ਲੱਗਦੀ ਹੋਵੇ ਕਿਸੇ ਨੂੰ। ਤੁਸੀਂ congress ਦੇ ਜਿਹੜੇ ਸਾਡੇ ਜਿਹੜੇ ਆਪਾਂ ਰੈਲੀਆਂ ਕਰਦੇ ਆ, ਲੋਕੀ ਇਕੱਠੇ ਕਰਦੇ ਆ ਉੱਥੇ, ਤੁਸੀਂ ਭਾਈ ਸਾਹਿਬ ਜਿਹੜੇ congress ਦੇ ਲੀਡਰ ਬੈਠੇ ਆ ਉਹਨਾਂ ਨੂੰ ਖੁੱਲ੍ਹ ਦਿਓ। ਸੁਖਜਿੰਦਰ ਸਿੰਘ ਰੰਧਾਵਾ, ਤੂੰ ਕਹਿ ਰਿਹਾ ਕਿ ਪੰਜਾਬ 'ਚ ਚਿੱਟਾ ਵਿਕ ਰਿਹਾ, ਸਾਡੇ ਵਰਗਾ ਤਾਂ ਕਵੇ, ਕਿਉਂਕਿ ਸਾਡੇ ਕੋਲ ਕੋਈ ਪਾਵਰ ਨਹੀਂ, ਅਸੀਂ ਗਰੀਬ ਲੋਕ ਆ, ਪਰ ਤੇਰੇ ਵਰਗੇ ਕੋਲ ਤਾਂ ਪਾਵਰ ਆ। ਜਿਹੜਾ ਤੇਰਾ ਹਲਕਾ ਆਉਂਦਾ, ਉਸ ਹਲਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਤੇਰੇ ਲੀਡਰ ਬੈਠੇ ਹੋਣਗੇ, ਉਹਨਾਂ ਲੀਡਰਾਂ ਨੂੰ ਖੁੱਲ੍ਹ ਦੇ ਦੇ ਕਿ ਜਾਓ, ਜਿਹੜਾ ਚਿੱਟਾ ਵੇਚਦਾ ਫੜੋ ਉਹਨੂੰ ਤੇ ਫੜਾਓ ਉਹਨੂੰ ਤੇ ਲਓ ਚਿੱਟਾ। ਆਪਾਂ ਮੇਰੇ ਹਲਕੇ 'ਚ ਚਿੱਟਾ ਨਹੀਂ ਹੋਣਾ ਚਾਹੀਦਾ। ਇਹ ਤੁਸੀਂ ਤਾਂ ਐਮਐਲਏ ਆ, ਤੁਸੀਂ ਤਾਂ ਕਹੋ, ਤੁਸੀਂ ਤਾਂ ਚੁੱਪ ਕਰ ਗਏ। ਬਸ ਚੱਕਰ ਇਹ ਆ ਕਿ ਉਹ ਭਾਂਡਾ ਹੀ ਖੜਕਾਉਣਾ, ਜਿੰਨਾ ਖੜਕੀ ਜਾਂਦਾ ਸ਼ੋਰ ਹੀ ਪਾਉਣਾ, ਤਾਲ ਕੋਈ ਵੱਜੇ, ਚਾਹੇ ਕਿਸੇ ਨੂੰ ਸੁਣੇ ਚਾਹੇ ਕੋਈ ਨਾ ਸੁਣੇ, ਨਾ ਖੇਡਾਂ ਨਾ ਖੇਡਣ ਦੇਵਾਂ, ਤੇ ਗੁੱਤੀ ਵਾਲਾ ਕੰਮ ਹੋਇਆ ਪਿਆ ਬਸ, ਹੋਰ ਤਾਂ ਕੋਈ ਕੰਮ ਨਹੀਂ। ਸਾਡੇ ਵਰਗਾ ਕਵੇ ਚਿੱਟਾ ਵਿਕਦਾ ਮੰਨਦੇ ਆ, ਕਿਉਂਕਿ ਸਾਡਾ ਮੇਰਾ ਕੌਣ ਬੈਠਾ, ਤੁਹਾਡੇ ਵਰਗੇ ਕਹਿ ਰਹੇ ਆ। ਉਦਾਹਰਨ ਤੌਰ ਤੇ ਸੁਖਜਿੰਦਰ ਸਿੰਘ ਰੰਧਾਵਾ ਮੈਂ ਹੁੰਦਾ, ਮੈਂ ਆਪਦੇ ਹਲਕੇ ਦੇ ਜਿਹੜੇ ਮੇਰੇ ਵਰਕਰ ਸੀ ਉਹਨਾਂ ਨੂੰ ਛੂਟ ਦੇ ਦੇਣੀ ਸੀ ਕਿ ਜਿਵੇਂ ਤੁਹਾਨੂੰ ਛੂਟਾਂ ਦਿੱਤੀਆਂ ਥਾਣੇ ਕਚਹਿਰੀਆਂ 'ਚ ਜਾਂਦੀਆਂ, ਉਸੇ ਤਰ੍ਹਾਂ ਛੂਟਾਂ ਦੇ ਦਿੱਤੀਆਂ ਪਿੰਡਾਂ ਦੇ ਵਿੱਚ ਤੁਸੀਂ ਸਾਂਭੋ ਤੇ ਚਿੱਟੇ ਨਾਂ ਦੀ ਮੈਨੂੰ ਪਿੰਡ ਦੇ ਵਿੱਚੋਂ ਬਿਮਾਰੀ ਲੱਭਣੀ ਨਹੀਂ ਚਾਹੀਦੀ। ਸਿਰਫ ਗੱਲਾਂ ਕਰਨ ਜੋਗਰੇ ਰਹਿ ਗਏ। ਫਿਰ ਤੁਸੀਂ ਕਿਹਾ, ਆਖਿਆ ਸਾਹਮਣੇ ਜਿਹੜੇ ਬੈਠੇ ਆ ਨਵੀਂ congress ਤਿਆਰ ਕਰਾਂਗੇ, ਕੀ ਆ ਜਿਹੜੇ ਵਰਕਰ ਬੈਠੇ ਆ ਇਹਨਾਂ ਚੋਂ ਐਮਐਲਏ ਨਹੀਂ ਬਣ ਸਕਦਾ ਕੋਈ? ਪੰਪ ਮਾਰੀ ਜਾਂਦਾ ਸੀ ਉੱਥੇ ਖੜਾ, ਐਵੇਂ ਨਜਾਇਜ਼ ਪੰਪ ਮਾਰੀ ਜਾਂਦਾ। ਕਿੰਨੇ ਤੁਹਾਨੂੰ ਵਰਕਰ ਗਿਣਾਵਾਂ ਤੁਹਾਡੇ ਜਿਨ੍ਹਾਂ ਨੂੰ ਤੁਸੀਂ ਟਿਕਟਾਂ ਨਹੀਂ ਦਿੱਤੀਆਂ? ਜਲਾਲਾਬਾਦ ਦਾ ਜਦੋਂ ਗੋਲਡੀ ਕੰਬੋਜ ਤੁਹਾਡੀ ਪਾਰਟੀ 'ਚ ਹੁੰਦਾ ਸੀ, ਤੁਸੀਂ ਟਿਕਟ ਦਿੱਤੀ ਸੀ ਇਹਨੂੰ? ਐਵੇਂ ਆਖਿਆ ਨਹੀਂ ਬਣ ਸਕਦੇ, ਐਵੇਂ ਪੰਪ ਲਾਈ ਜਾਂਦਾ, ਦੱਸ ਵੀ ਆਪੇ ਉਹ ਜੀ ਜਾਨ ਨਾਲ ਕੰਮ ਕਰਨਗੇ। ਉਹ ਆ ਇੱਥੋਂ ਕੰਮ ਇੱਕ ਕਲੀਅਰ ਹੋ ਗਿਆ ਲੋਕੋ ਕਿ ਭਾਈ ਇਹਨਾਂ ਨੂੰ ਤੁਹਾਡਾ ਫਿਕਰ ਨਹੀਂ, ਤੁਹਾਡੇ ਬੱਚਿਆਂ ਦਾ ਫਿਕਰ ਨਹੀਂ। ਜੇ ਇਹਨਾਂ ਨੂੰ ਫਿਕਰ ਆ ਤਾਂ ਸਿਰਫ ਤੇ ਸਿਰਫ ਆਪਦੇ ਘਰਾਂ ਦਾ, ਆਪਦੇ ਬੱਚਿਆਂ ਦਾ ਫਿਕਰ ਆ। ਜੇਕਰ ਤੁਹਾਡੇ ਬੱਚਿਆਂ ਦਾ ਇਹਨਾਂ ਨੂੰ ਫਿਕਰ ਹੁੰਦਾ ਤੇ ਆ ਸਰਕਾਰਾਂ ਕਦੇ ਵੀ ਚੇਂਜ ਨਹੀਂ ਹੋਣੀਆਂ ਸੀਗੀਆਂ। ਇੱਕ ਦੂਜੇ ਨੂੰ ਭੰਡਣ ਤੇ ਰਹਿ ਗਏ, ਹੋਰ ਇਹਨਾਂ ਨੂੰ ਕੰਮ ਕੋਈ ਨਹੀਂਗਾ। ਉਹ ਭਰਾਵੋ, ਤੁਸੀਂ ਇੱਕ ਦੂਜੇ ਨੂੰ ਭੰਡ ਭੰਡ ਕੇ ਐਮਐਲਏ ਐਮਪੀ ਬਣ ਕੇ ਮੰਤਰੀ ਬਣ ਕੇ ਤਨਖਾਹਾਂ ਪੈਨਸ਼ਨਾਂ ਲਵਾ ਲਈਆਂ, ਮਹਿੰਗੀਆਂ ਗੱਡੀਆਂ 'ਚ ਬਹਿ ਗਏ, ਪਰ ਸਾਡੇ ਪੰਜਾਬ ਦਾ ਕੁਝ ਵੀ ਨਹੀਂ ਸਵਰਿਆ। ਇਹ ਗੱਲ ਸਾਥੋਂ ਲਿਖ ਕੇ ਲੈ ਲਓ ਤੁਸੀਂ। ਆਖੇ ਸਾਡੇ ਨੌਜਵਾਨ ਬਾਹਰ ਜਾਈ ਜਾਂਦੇ ਆ, ਜਦੋਂ ਤੂੰ ਡਿਪਟੀ ਸੀਐਮ ਸੀ ਸੁੱਤਾ ਪਿਆ ਸੀ ਉਦੋਂ? ਉਦੋਂ ਜਾਗਦਾ ਨਹੀਂ ਸੀ? ਉਦੋਂ ਸਿਰਫ ਸਿਕਿਉਰਟੀਆਂ ਦਾ ਤੁਹਾਡੇ ਧਿਆਨ ਹੋ ਜਾਂਦਾ। ਇਹ ਯਾਦ ਰੱਖੋ ਗੱਲ। ਉਦੋਂ ਜਦੋਂ ਇੱਕ ਮੁੱਖ ਮੰਤਰੀ ਬਣ ਗਿਆ ਚਰਨਜੀਤ ਸਿੰਘ ਚੰਨੀ, ਉਦੋਂ ਤੁਸੀਂ ਉਸੇ ਦੇ ਵਿਰੋਧ ਚ ਹੋ ਗਏ ਵੀ ਹਾਂ ਹਾਂ ਉਹ ਐਸਸੀ ਬਣ ਗਿਆ, ਉਹ ਕੰਮ ਕਰਾਉਣ ਲੱਗ ਗਿਆ, ਸਾਰੇ ਤੁਹਾਡੇ ਮੂੰਹ ਵੱਟ ਗਏ। ਇਹ ਗੱਲਾਂ ਬਹੁਤ ਹੈ, ਮੇਰਾ ਮੂੰਹ ਨਾ ਖੁਲਾਓ, ਯਾਦ ਰੱਖ ਲਓ ਗੱਲ। ਇਹ ਕੱਲਾ ਇਹ ਨਹੀਂ ਵੀ ਹੁਣ ਭਗਵੰਤ ਮਾਨ ਦਾ ਕਰ ਕਰਕੇ ਪ੍ਰਚਾਰ ਤੇ ਆਪਾਂ ਵੀ ਉਹ ਵੱਡੇ ਬਾਈ ਤੁਹਾਡੇ ਕੋਲ ਪਾਵਰ ਹੈਗੀ ਆ ਹਲੇ ਵੀ, ਤੁਸੀਂ ਪਿੰਡਾਂ ਚੋਂ ਖਾਤਮਾ ਕਰਵਾਓ। ਜੇ ਤੁਹਾਨੂੰ ਫਿਰ ਵੀ ਇਹ ਸਰਕਾਰ ਰੋਕਦੀ ਆ, ਹਾਂ ਜਿੱਥੇ ਧੱਕਾ ਹੋਇਆ ਸੁਖਪਾਲ ਸਿੰਘ ਖਹਿਰੇ ਦੇ ਨਾਲ ਧੱਕਾ ਹੋ ਰਿਹਾ, ਇਹਦੇ ਵਿੱਚ ਕੋਈ ਝੂਠ ਨਹੀਂ।
ਜਿਨ੍ਹਾਂ ਪਰਚਿਆਂ ਦਾ ਵਿਰੋਧ ਭਗਵੰਤ ਮਾਨ ਕਰਦਾ ਸੀ, ਉਹਨਾਂ ਪਰਚਿਆਂ ਦੇ ਵਿੱਚ ਹੀ ਉਹਨੂੰ ਅੰਦਰ ਦਿੱਤਾ ਜਾ ਰਿਹਾ। ਇਹ ਧੱਕਾ ਹੋ ਰਿਹਾ ਸੁਖਪਾਲ ਸਿੰਘ ਖਹਿਰੇ ਨਾਲ, ਇਹ ਯਾਦ ਰੱਖੋ ਗੱਲ। ਤੇ ਸੁਖਜਿੰਦਰ ਸਿੰਘ ਰੰਧਾਵਾ ਜੀ, ਮੇਰੀ ਤੁਹਾਨੂੰ ਬੇਨਤੀ ਆ, ਇਹ ਨਾ ਕੱਲੀ ਸਰਕਾਰ ਬਣਾਉਣ ਦੇ ਚੱਕਰ ਦੇ ਵਿੱਚ ਸਾਡਾ ਘੁੱਗਾ ਘੈਂ ਨਾ ਕਰੀ ਤੁਰੇ ਆਓ। ਐ ਕਰਤਾ ਉਹਨਾਂ ਨੇ, ਆ ਕਰਤਾ, ਈ ਕਰਤਾ, ਊ ਕਰਤਾ, ਈ ਕਰਤਾ, ਊ ਕਰਤਾ, ਈ ਕਰਤਾ, ਊ ਕਰਤਾ, ਕੱਲੇ ਈ ਈ ਊ ਆ ਮਾਰਨੀ ਸੁਣਾਉਣ ਚ ਨਾ ਰਹੋ। ਤੁਸੀਂ ਸਵਾਰੋ ਕੁਛ। ਐਵੇਂ ਹਜ਼ਾਰਾਂ ਦਾ ਇਕੱਠ ਕਰ ਲੈਣਾ ਤੇ ਉਹਨਾਂ ਨੂੰ ਦੱਸਣਾ ਕਿ ਆਖੇ ਲੋਕਾਂ ਦੀ ਜੇਬ 'ਚ 10 ਰੁਪਏ ਨਹੀਂ ਗੇ, ਤੇ ਤੇਰੀ ਜੇਬ 'ਚ ਤੇ ਤੇਰੇ ਅਕਾਊਂਟ ਬੈਂਕਾਂ ਦੇ ਵਿੱਚ ਮੈਂ ਕਹਿੰਦਾ ਕਰੋੜਾਂ ਰੁਪਈਆ ਹੋਊਗਾ, ਪਰ ਜਿਨ੍ਹਾਂ ਲੋਕਾਂ ਦਾ ਤੂੰ ਨੌਕਰ ਸੀ ਉਹਨਾਂ ਮਾਲਕਾਂ ਕੋਲ 1 ਰੁਪਈਆ ਵੀ ਹੈ ਨਹੀਂ। ਤਾਂ ਕਹਿਣ ਤੋਂ ਭਾਵ ਇਹ ਭਾਈ ਸਾਹਿਬ ਜਿਹੜਾ ਸਵਾਹ ਦਾ ਠਿੱਕਰਾ ਉਹ ਤੁਹਾਡੇ ਸਿਰ ਫੁੱਟਦਾ। ਤੁਸੀਂ ਉਹਨਾਂ ਦੀਆਂ ਜੇਬਾਂ ਭਰਨੀਆਂ ਸੀ ਤੇ ਤੁਹਾਡੇ ਆਪਦੇ ਜਿਹੜੇ ਕੱਲ੍ਹ ਢਿੱਡ ਪੂਰੇ ਨਹੀਂ ਆਏ। ਆਖੇ ਜਿਹੜੇ ਛੱਡ ਕੇ ਗਏ ਆ congress, ਉਹਨਾਂ ਨੂੰ ਲੈਣਾ ਨਹੀਂ, ਉਹ ਆਏ ਫਿਰਦੇ ਆ। ਇਸ ਕਰਕੇ ਭਰਾਓ ਸਾਹਿਬ, ਮੇਰੀ ਬੇਨਤੀ ਆ, ਸਾਨੂੰ ਚਾਰ ਚੀਜ਼ਾਂ ਪ੍ਰਬੰਧ ਕਰਕੇ ਦਿਓ: ਸਿਹਤ, ਸਿੱਖਿਆ, ਰੁਜ਼ਗਾਰ ਦਾ। ਤੇ ਜਿਹੜਾ ਕਹਿ ਲਓ ਆ ਨਸ਼ਾ, ਨਸ਼ੇ 'ਚ ਬਰਬਾਦ ਹੋ ਰਹੇ ਆ ਸਾਡੇ ਪੰਜਾਬ ਦੇ ਯੋਧੇ, ਇਹ ਨਸ਼ੇ ਦਾ ਖਾਤਮਾ ਕਰੋ।